ਚਮਕੌਰ ਸਿੰਘ ਖੇਤੀਬਾੜੀ ਤੋਂ ਅੱਕ ਚੁੱਕਿਆ ਸੀ, ਇਸ ਲਈ ਉਸ ਨੇ ਇੰਗਲੈਂਡ ਜਾਣ ਬਾਰੇ ਸੋਚਿਆ। ਇੰਗਲੈਂਡ ਜਾਣ ਦੀ ਸਕੀਮ ਪਿੰਡ 'ਚੋਂ ਹੀ ਉਸਦੇ ਇੱਕ ਦੋਸਤ ਨੇ ਦਿੱਤੀ ਸੀ। ਫਿਰ ਚਮਕੌਰ ਸਿੰਘ ਆਪਣੇ ਦੋਸਤ ਦੇ ਨਾਲ ਕਿਸੇ ਏਜੰਟ ਕੋਲ ਚਲਾ ਗਿਆ ਅਤੇ ਏਜੰਟ ਨੇ ਗੱਲਬਾਤ ਕਰਕੇ ਇੰਗਲੈਂਡ ਦੇ ਕਾਗਜ਼ ਲਾ ਦਿੱਤੇ ਅਤੇ ਚਮਕੌਰ ਸਿੰਘ ਜਲਦੀ ਹੀ ਇੰਗਲੈਂਡ ਪਹੁੰਚ ਗਿਆ। ਇੰਗਲੈਂਡ ਜਾਂਦਿਆਂ ਹੀ ਉਸ ਨੂੰ ਬਾਗਾਂ ਵਿੱਚੋਂ ਨਿੰਬੂ ਤੋੜਨ ਦੀ ਨੌਕਰੀ ਮਿਲ ਗਈ। ਚਮਕੌਰ ਸਿੰਘ ਸਵੇਰੇ ਜਲਦੀ ਉੱਠਦਾ ਅਤੇ ਬੱਸ ਫੜਦਾ ਤੇ ਸਮੇਂ ਸਿਰ ਇੱਕ ਵੱਡੇ ਸਾਰੇ ਫਾਰਮ ਹਾਊਸ ਵਿੱਚ ਪਹੁੰਚ ਜਾਂਦਾ। ਉਸ ਨੇ ਉੱਥੇ ਬਹੁਤ ਜ਼ਿਆਦਾ ਕੰਮ ਕੀਤਾ, ਬਹੁਤ ਜ਼ਿਆਦਾ ਮਿਹਨਤ ਕੀਤੀ, ਇਸ ਲਈ ਚਮਕੌਰ ਸਿੰਘ ਨੇ ਪੌਂਡਾਂ ਵਾਲੀਆਂ ਹਨੇਰੀਆਂ ਲਿਆ ਦਿੱਤੀਆਂ ਅਤੇ ਉਹ ਥੋੜ੍ਹੇ ਸਮੇਂ ਵਿੱਚ ਹੀ ਮਾਲਾ-ਮਾਲ ਹੋ ਗਿਆ। ਉਹ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸ ਦੇ ਦਿਨ ਫਿਰ ਚੁੱਕੇ ਸਨ। ਹੁਣ ਉਸ ਕੋਲ ਪੈਸਾ ਹੀ ਪੈਸਾ ਸੀ ਅਤੇ ਉਹ ਪਿੱਛੇ ਵੀ ਪੈਸਿਆਂ ਦੀਆਂ ਪੰਡਾਂ ਭੇਜਦਾ ਰਹਿੰਦਾ। ਪਰ ਇਸ ਦੇ ਬਾਵਜੂਦ ਵੀ ਉਸ ਦੇ ਮਨ ਉੱਤੇ ਕਾਫ਼ੀ ਬੋਝ ਰਹਿੰਦਾ ਕਿਉਂਕਿ ਕਿੱਥੇ ਉਹ ਪਿੰਡ ਵਿੱਚ ਨੰਬਰਦਾਰ ਕਹਾਉਂਦੇ ਸਨ ਤੇ ਉਹ ਕਈ ਨੌਕਰਾਂ ਤੇ ਸੀਰੀਆਂ ਦੇ ਸਰਦਾਰ ਸਨ ਤੇ ਕਿੱਥੇ ਹੁਣ ਇੱਕ ਮਜ਼ਦੂਰ। ਇਸ ਲਈ ਉਹ ਇੱਥੋਂ ਦੇ ਲੋਕਾਂ ਨਾਲ ਘੱਟ ਹੀ ਗੱਲਬਾਤ ਕਰਦਾ ਅਤੇ ਉਹਨਾਂ ਨੂੰ ਮਿਲਣ ਤੋਂ ਵੀ ਗੁਰੇਜ਼ ਕਰਦਾ ਸੀ। ਇੱਕ ਦਿਨ ਚਮਕੌਰ ਸਿੰਘ ਆਪਣੇ ਧਿਆਨ ਆਪਣੀ ਟੋਕਰੀ ਵਿੱਚ ਨਿੰਬੂ ਤੋੜ-ਤੋੜ ਕੇ ਪਾ ਰਿਹਾ ਸੀ ਅਤੇ ਇੱਕ ਅਚਾਨਕ ਹੀ ਪਿੱਛੋਂ ਆਈ ਆਵਾਜ਼ ਨੇ ਉਸ ਦਾ ਧਿਆਨ ਖਿੱਚਿਆ, "ਨੰਬਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।" ਜਦੋਂ ਉਸ ਨੇ ਆਪਣੀ ਧੌਣ ਘੁਮਾ ਕੇ ਪਿੱਛੇ ਵੱਲ ਨੂੰ ਦੇਖਿਆ ਤਾਂ ਉਹ ਹੈਰਾਨ ਜਿਹਾ ਹੋ ਗਿਆ, ਪਰ ਬਿਨਾਂ ਕੋਈ ਹੁੰਗਾਰਾ ਭਰਿਆਂ ਉਹ ਫਿਰ ਤੋਂ ਆਪਣੇ ਨਿੰਬੂ ਤੋੜਨ ਦੇ ਕੰਮ ਵਿੱਚ ਰੁੱਝ ਗਿਆ। "ਨੰਬਰਦਾਰ ਸਾਹਿਬ, ਪਛਾਣਿਆ ਨਹੀਂ? ਮੈਂ ਤੁਹਾਡਾ ਸੀਰੀ ਸੱਤਾ।" ਪਰ ਚਮਕੌਰ ਸਿੰਘ ਉਵੇਂ ਹੀ ਬੇਧਿਆਨ ਜਿਹਾ ਹੋਇਆ ਆਪਣਾ ਕੰਮ ਕਰਦਾ ਰਿਹਾ। ਚਮਕੌਰ ਸਿੰਘ ਬਿਨਾਂ ਪਿੱਛੇ ਦੇਖਿਆਂ ਅੱਗੇ ਵੱਲ ਵਧਦਾ ਗਿਆ ਅਤੇ ਉਸ ਆਵਾਜ਼ ਦਾ ਉਸ ਨੇ ਕੋਈ ਜਵਾਬ ਨਾ ਦਿੱਤਾ। ਚਮਕੌਰ ਸਿੰਘ ਬਹੁਤ ਅੱਗੇ ਚਲਾ ਗਿਆ, ਉਹ ਗੱਲ ਆਈ ਗਈ ਹੋ ਗਈ। ਅਗਲੇ ਦਿਨ ਫਿਰ ਤੋਂ ਚਮਕੌਰ ਸਿੰਘ ਆਪਣੇ ਧਿਆਨ ਕੰਮ ਵਿੱਚ ਲੱਗਿਆ ਹੋਇਆ ਸੀ। ਉਸ ਵਰਗੇ ਹੋਰ ਵੀ ਕਈ ਜਣੇ ਇੰਨੇ ਵੱਡੇ ਫਾਰਮ ਵਿੱਚ ਦੂਰ-ਦੂਰ ਤੱਕ ਆਪਣੇ ਕੰਮ ਵਿੱਚ ਰੁੱਝੇ ਹੋਏ ਸਨ। "ਨੰਬਰਦਾਰ ਸਾਹਿਬ, ਤੁਸੀਂ ਵੀ ਇੱਥੇ ਹੀ ਕੰਮ ਕਰਦੇ ਹੋ? ਮੈਨੂੰ ਵੀ ਇੱਥੇ ਕੱਲ੍ਹ ਹੀ ਕੰਮ ਮਿਲਿਆ ਹੈ। ਕੱਲ੍ਹ ਵੀ ਤੁਸੀਂ ਮੇਰੀ ਕਿਸੇ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ?" ਚਮਕੌਰ ਸਿੰਘ ਨੇ ਆਪਣੀ ਟੋਕਰੀ ਨੂੰ ਥੱਲੇ ਰੱਖਿਆ ਅਤੇ ਉਸ ਵੱਲ ਵੇਖਣ ਲੱਗਾ ਤੇ ਕਿਹਾ, "ਹਾਂ ਭਾਈ, ਕੀ ਗੱਲ ਹੈ, ਕੌਣ ਹੈ ਤੂੰ?" "ਜੀ, ਮੈਂ ਤੁਹਾਡਾ ਸੀਰੀ ਸੱਤਾ। ਮੈਂ ਕਿੰਨੇ ਸਾਲ ਤੁਹਾਡੇ ਖੇਤਾਂ ਵਿੱਚ ਕੰਮ ਕੀਤਾ, ਤੁਹਾਡਾ ਦਾਣਾ-ਪਾਣੀ ਛਕਿਆ ਮਹਾਰਾਜ। ਦੇਖ ਲਓ, ਫਿਰ ਮੈਂ ਵੀ ਤੁਹਾਡੇ ਪਿੱਛੇ-ਪਿੱਛੇ ਇੰਗਲੈਂਡ ਵਿੱਚ ਆ ਗਿਆ।" ਚਮਕੌਰ ਸਿੰਘ ਫਿਰ ਤੋਂ ਆਪਣਾ ਕੰਮ ਕਰਨ ਲੱਗ ਪਿਆ। "ਸਰਦਾਰ ਸਾਹਿਬ, ਕੀ ਗੱਲ, ਬੋਲਦੇ ਨਹੀਂ? ਤੁਸੀਂ ਚਮਕੌਰ ਸਿੰਘ ਨੰਬਰਦਾਰ ਹੀ ਹੋ ਕਿ ਉਸ ਦੇ ਹਮਸ਼ਕਲ?"
ਓਏ ਬਹੁਤਾ ਖਹਿੜੇ ਨਾ ਪੈ, ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਤੂੰ ਮੈਨੂੰ ਇੱਥੇ ਕਦੇ ਵੀ ਨਾ ਬੁਲਾਈਂ ਅਤੇ ਨਾ ਹੀ ਤੈਨੂੰ ਮੈਂ ਪਛਾਣਾਂ। ਮੈਂ ਤੈਨੂੰ ਪਿੰਡ ਜਾ ਕੇ ਹੀ ਪਛਾਣੂੰਗਾ, ਸਮਝ ਗਿਆ ਗੱਲ?" ਚਮਕੌਰ ਸਿੰਘ ਦੇ ਮੱਥੇ ਦੀਆਂ ਤਿਊੜੀਆਂ ਹੋਰ ਵੀ ਡੂੰਘੀਆਂ ਹੋ ਗਈਆਂ ਅਤੇ ਮਨ ਵਿੱਚ ਹੀ ਗਾਲ੍ਹ ਜਿਹੀ ਕੱਢਦਾ ਹੋਇਆ ਅੱਗੇ ਵੱਲ ਨੂੰ ਚੱਲ ਪਿਆ ਕਿ ਆ ਗਿਆ ਇੱਥੇ ਇਹ ਇੰਗਲੈਂਡ ਮੂੰਹ ਚੱਕੀ, ਮੂਰਖ ਜਿਹਾ। ਅਤੇ ਫਿਰ ਚਮਕੌਰ ਸਿੰਘ ਨੇ ਆਪਣੀ ਟੋਕਰੀ ਚੱਕੀ ਤੇ ਕਾਫ਼ੀ ਦੂਰ ਜਾ ਕੇ ਨਿੰਬੂ ਤੋੜਨ ਵਿੱਚ ਰੁੱਝ ਗਿਆ। ਸੱਤਾ ਹੈਰਾਨ ਪਰੇਸ਼ਾਨ ਜਿਹਾ ਹੋਇਆ ਸੋਚ ਰਿਹਾ ਸੀ, ਰੱਸੀ ਸੜ ਗਈ ਪਰ ਬਲ ਨਹੀਂ ਗਿਆ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦੇਣਾ। ਧੰਨਵਾਦ ਜੀ।